ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਸਵੇਰ ਦਾ ਟਾਈਮ ਆ ਜਿਹੜਾ ਹੋ ਗਿਆ, 6 ਵੱਜ ਗਏ ਨੇਗੇ, ਪਰ ਬਾਹਰ ਨਾ ਪੂਰਾ ਹਾਲੇ ਤੱਕ ਹਨੇਰਾ ਪਿਆ ਗਾ, ਕਿਉਂਕਿ ਹੁਣ ਨਾ ਜਾਣੀ ਕਿ ਦਿਨਾਂ ਦਾ ਫਰਕ ਪੈਣ ਕਰਕੇ ਹਾਲੇ ਹਨੇਰਾ ਪਿਆ, ਨਹੀਂ ਤਾਂ ਗਰਮੀਆਂ ਦੇ ਦਿਨਾਂ ਵਿੱਚ 6 ਵਜੇ ਦਿਨ ਚੜ੍ਹਿਆ ਪਿਆ ਹੁੰਦਾ ਪੂਰਾ। ਅਤੇ ਬਸ ਜੀ ਚਾਹ ਆਪਣੀ ਬਣ ਗਈ ਆ। ਬੱਚੇ ਹਾਲੇ ਸੋ ਰਿਹਾ ਕਿਉਂਕਿ ਅੱਜ ਦਿਨ ਸੰਡੇ ਦਾ ਹੀ ਆ ਹਨਾ। ਇਕੱਲੀ Noor ਉੱਠੀ ਹੈਗੀ, ਛੋਟੀ ਕਰਕੇ Noor ਉੱਠ ਖੜੀ ਆਪਣੀ। ਅਤੇ ਬਸ ਹੁਣ ਮੈਂ ਚਾਹ 'ਚ ਦੁੱਧ ਵਗੈਰਾ ਪਾਉਂਦੀ ਹਾਂ। ਮੈਂ ਵੀ ਥੋੜ੍ਹਾ ਟਾਈਮ ਪਹਿਲਾਂ ਹੀ ਉੱਠੀ ਹਾਂ, ਕਿਉਂਕਿ ਨਾ ਸਾਰੇ ਬੜੀ ਬਿਮਾਰ ਜਿਹੇ ਵਾਂਗੂ ਹੋਏ ਪਿਆ ਕੁਛ ਹੁਣ ਜਿਹੜਾ ਵਾਇਰਲ ਜਿਹਾ ਜਿਹੜਾ ਚੱਲਿਆ ਪਿਆ। ਜ਼ਿਆਦਾ ਕੁਛ ਨਹੀਂ, ਮੈਨੂੰ ਵੀ ਰਾਤ ਦਾ ਨਾ ਖੰਘ ਜ਼ੁਕਾਮ ਜਿਹਾ ਲੱਗ ਰਿਹਾ ਹੈਗਾ, ਜਿਵੇਂ ਗਲਾ ਜਿਹਾ ਨਾ ਮਣੀ ਕਿ ਫੜਿਆ ਜਿਹਾ ਪਿਆ ਹੋਵੇ, ਖਾਰਸ਼ ਜਿਹੀ ਹੋ ਰਹੀ ਹੈ ਗਲ ਦੇ ਵਿੱਚ। ਅਤੇ ਸਾਹਿਬ ਜੀ ਵੀ ਨੂੰ ਵੀ ਹੋ ਗਿਆ ਸੀ ਖੰਘ ਜ਼ੁਕਾਮ ਜਿਹਾ, ਬੱਚਿਆਂ ਨੂੰ ਵੀ ਚੱਲੀ ਜਾ ਰਿਹਾ ਨਾ, ਵਿੱਚ ਹੀ ਪੈਰ ਜਿਹਾ ਬਾਹਲਾ ਹੋ ਰਿਹਾ ਇੱਧਰਲੀ ਸਾਈਡ। ਅਤੇ ਬਾਕੀ ਜੀ ਬਚ ਕੇ ਰਹੋ ਸੱਚੀ ਸਾਰੇ ਜਾਣੇ, ਬਹੁਤ ਜ਼ਿਆਦਾ ਹੋ ਰਿਹਾ, ਕੁਛ ਪਤਾ ਵੀ ਨਹੀਂ ਲੱਗ ਰਿਹਾ ਵੀ ਕਿਵੇਂ ਹੋ ਰਿਹਾ ਇਹ। ਵਿੱਚ ਹੀ ਕਹਿੰਦੇ ਵੀ ਇੱਕ ਦੂਜੇ ਤੋਂ ਹੋ ਰਿਹਾ, ਪਰ ਜਦੋਂ ਸਾਡੇ ਘਰੇ ਹੋਇਆ ਉਦੋਂ ਕਿਸੇ ਨੂੰ ਵੀ ਨਹੀਂ ਹੋਇਆ ਸੀ, ਇੱਕ ਜਾਣੇ ਨੂੰ ਹੋਇਆ ਸੀਗਾ, ਪਤਾ ਨਹੀਂ ਕਿਵੇਂ ਹੈ ਨਾ। ਅਤੇ ਚਲੋ ਜੀ, ਆਪਾਂ ਚਾਹ 'ਚ ਦੁੱਧ ਪਾ ਲਈਏ। ਮੈਂ ਨਾ ਚਾਹ 'ਚ ਵੀ ਹੁਣ ਸੌਂਫ ਵਗੈਰਾ ਪਾਈ ਆ ਨਾ, ਵੀ ਸੌਂਫ ਥੋੜ੍ਹੀ ਜਿਹੀ, ਅਦਰਕ ਪਾਇਆ, ਜਿਵੇਂ ਕਿ ਨਾ ਗਲਾ ਜਿਹਾ ਥੋੜ੍ਹਾ ਜਿਹਾ ਠੀਕ ਰਹੂਗਾ। ਅਤੇ ਥੋੜ੍ਹਾ ਜਿਹਾ ਮੈਂ ਹੁਣ ਚਾਹ ਪੀਣ ਲੱਗੇ ਨਮਕ ਪਾ ਕੇ ਪੀਊਂਗੀ, ਜਾਣੀ ਕਿ ਗਲੇ ਜਿਹੇ ਨੂੰ ਥੋੜ੍ਹਾ ਜਿਹਾ ਚਲੋ ਆਰਾਮ ਪੈ ਜਾਊਗਾ। ਚਾਹ 'ਚ ਦੁੱਧ ਪਾ ਲਿਆ। ਬਾਹਰ ਦੇਖੋ ਹਲੇ ਪੂਰਾ ਹਨੇਰਾ ਪਿਆ, ਹਲਕਾ ਹਲਕਾ ਜਿਹਾ ਚਾਨਣ ਹੈਗਾ। ਅਤੇ ਸੂਰਜ ਪਰ ਆਪਣੇ ਇੱਧਰਲੀ ਸਾਈਡ ਆ ਜਿਹੜਾ ਚੜੂਗਾ, ਦੇਖੋ ਮਾੜਾ ਮਾੜਾ ਦੇਖੋ ਲੱਗ ਵੀ ਰਿਹਾ ਹੈ ਨਾ, ਥੋੜ੍ਹਾ ਜਿਹਾ ਫਰਕ ਪੈ ਰਿਹਾ। ਅਤੇ ਪਰ ਹਾਲੇ ਹਨੇਰਾ ਸਾਰੇ ਕਿਤੇ ਇੰਨਾ ਹੈ ਨਹੀਂ, ਦਿਨ ਚੜ੍ਹਿਆ। ਅਤੇ ਕੰਮ ਤਾਂ ਚਲੋ ਕਰਨੇ ਆਪਾਂ ਸ਼ੁਰੂ। ਇੱਧਰਲੀ ਸਾਈਡ ਪਤਾ ਨਹੀਂ ਕਿਉਂ ਇੱਦਾਂ ਚਾਨਣ ਜਿਹਾ ਲੱਗ ਰਿਹਾ, ਸ਼ਾਇਦ ਕੁਛ ਲਾਈਟਾਂ ਵਗੈਰਾ ਦਾ ਚਾਨਣ ਪੈ ਰਿਹਾ ਹੁਣ। ਚਲੋ ਜੀ, ਆਪਾਂ ਚਾਹ 'ਚ ਦੁੱਧ ਵਗੈਰਾ
ਲਓ ਜੀ, ਆਪਾਂ ਪਾ ਲਈ ਚਾਹ 'ਚ ਦੁੱਧ। ਹੁਣ ਗੁੜ ਵਾਲੀ ਚਾਹ ਜਿਹਦੇ ਕਰਕੇ ਨਾ ਮੈਂ ਉਬਾਲਾ ਵੀ ਨਹੀਂ ਦਵਾਉਂਦੀ ਹੁੰਦੀ, ਕਿਉਂਕਿ ਗੁੜ ਵਾਲੀ ਚਾਹ ਨੂੰ ਉਬਾਲਾ ਦਵਾ ਚਾਹ ਨਾ ਕਈ ਵਾਰ ਪਾੜ ਜਾਂਦੀ ਆ, ਪਾਣੀ ਦਾ ਫਰਕ ਹੋ ਜਾਂਦਾ ਕਈ ਵਾਰ। ਹੁਣ ਜਦੋਂ ਦੇ ਗੁੜ ਵਾਲੀ ਚਾਹ ਪੀਣ ਲੱਗੇ, ਖੰਡ ਵਾਲੀ ਚਾਹ ਜਿਹੜੀ ਬਿਲਕੁਲ ਵੀ ਟੇਸਟੀ ਨਹੀਂ ਲੱਗਦੀ ਹੈਗੀ।
ਹਾਂਜੀ ਪੁੱਤ, ਆ ਗਈ।
ਉਹ ਵੀ ਆਵਾਜ਼ਾਂ ਦੇ ਰਹੀ ਆ। ਚਾਹ ਵਗੈਰਾ ਪਾ ਕੇ ਪਾਪਾ ਜੀ ਆਪਾਂ ਨੇ ਪੁਣ ਲਈ ਗੜਵੀ 'ਚ। ਮੈਂ ਨਾ ਥੋੜ੍ਹਾ ਥੋੜ੍ਹਾ ਜਿਹਾ ਨਮਕ ਪਾਉਂਗੀ, ਪਾਪੇ ਵਾਲੀ ਚਾਹ 'ਚ ਵੀ ਪਾਉਂਗੀ, ਕਿਉਂਕਿ ਉਹਨਾਂ ਨੂੰ ਵੀ ਖੰਘ ਜ਼ੁਕਾਮ ਜਿਹਾ ਹੋਇਆ ਪਿਆ ਨਾ, ਗਲਾ ਖਰਾਬ ਹੋਵੇ ਤਾਂ ਨਮਕ ਵਾਲੀ ਚਾਹ ਜਿਹੜੀ ਹੈਗੀ ਆ ਵਧੀਆ ਰਹਿੰਦੀ ਆ। ਹਾਂਜੀ
ਅੱਖਾਂ ਤੋਂ ਅੱਖਾਂ ਤੇ ਲੱਗੇ ਮੈਂ ਨਾ ਅੱਖਾਂ ਤੇ।
ਪੁੱਤ, ਨੰਗੇ ਪੈਰ।
ਹਾਂ, ਮੈਂ ਧੋ ਲੈਂਦੀ ਹਾਂ, ਨਿੱਘਾ ਪਾਣੀ ਕਰਨਾ। ਲਓ ਜੀ, ਚਾਹ ਪਾ ਲਈ ਆਪਾਂ ਨੇ, ਹੋਰ ਉੱਠ ਖੜਿਆ।
ਹੋ ਗਿਆ ਤਕਰੀਬਨ 11 ਕੁ ਦਾ ਟਾਈਮ ਆ ਜਿਹੜਾ ਹੋ ਗਿਆ, ਅਤੇ ਇੰਨੇ ਕੁ ਕੱਪੜੇ ਧੋਤੇ ਗਏ, ਪਰ ਇੱਧਰ ਨਾ ਧੁੱਪ ਨਹੀਂ ਆਉਂਦੀ ਬਿਲਕੁਲ ਹੀ, ਇਸ ਲਈ ਮੇਰੇ ਸ਼ੋਲ ਨੇ ਆਪਣੇ ਉੱਪਰਲੀ ਤਾਰ 'ਤੇ ਪਾ ਕੇ ਆਉਂਦੇ ਆ, ਅਤੇ ਕੁਛ ਕੁ ਆਪਾਂ ਕੱਪੜੇ ਵੀ ਉੱਧਰਲੀ ਤਾਰ 'ਤੇ ਪਾ ਦਾਂਗੇ। ਹਾਲੇ ਮੇਰੀ ਮਸ਼ੀਨ ਆ ਜਿਹੜੀ ਚੱਲੀ ਜਾ ਰਹੀ ਆ। ਚਾਹ ਵਗੈਰਾ ਬਣਾ ਕੇ ਪੀ ਲਈ ਅੱਜ ਦੇ, ਅਤੇ ਮੈਂ ਕਿਹਾ ਦੂਸਰੇ ਕੱਪੜੇ ਆਪਾਂ ਧੋਣੇ ਆ ਹੁਣ, ਉਹ ਵੀ ਲੈ ਕੇ ਆਉਣੀ ਆ ਮੈਂ, ਉਹ ਵੀ ਆਪਾਂ ਪਾਉਣੇ ਆ ਜੀ ਤਾਰ ਦੇ ਵਿੱਚ।
3:30 ਹੋ ਗਏ ਸ਼ਾਮ ਦੇ ਅਤੇ ਚਾਹ ਵਗੈਰਾ ਪੀ ਕੇ ਹਟੇ ਹੁਣ, ਅਤੇ ਕੱਪੜੇ ਵਗੈਰਾ ਧੋਤੇ ਸੀ ਮੈਂ ਸਾਰੇ, ਕਾਫੀ ਕੱਪੜੇ ਧੋਏ ਅੱਜ। ਅਤੇ ਬਾਕੀ ਹੈ ਨਾ ਜਿਹੜੇ ਸਰਦੀਆਂ ਵਾਲੇ ਕੱਪੜੇ ਸੀ ਉਹ ਮੈਂ ਨਾ ਸਾਰੇ ਕੱਢ ਕੇ ਧੋ ਕੇ ਇੱਕ ਵਾਰੀ ਸੰਭਾਲ ਲਏ ਆਪਣੇ ਹੈ ਨਾ, ਅਲਮੀਰਾ ਦੇ ਵਿੱਚ ਸਾਰੇ ਰੱਖਤੇ। ਅਤੇ ਬਾਕੀ ਜੀ ਜਾਣੀ ਜਿਹੜੇ ਗਰਮੀ ਵਾਲੇ ਸੀਗੇ ਉਹ ਮੈਂ ਸਾਰੇ ਸਾਂਭਤੇ, ਸਾਰੇ ਮਤਲਬ ਕਹਿ ਸਕਦੇ ਹਾਂ ਥੋੜ੍ਹੇ ਮੋਟੇ ਰੱਖ ਲਏ ਜਿਵੇਂ ਹੈ ਨਾ, ਜਿਵੇਂ ਹੁਣ ਬੱਚੇ ਹੈ ਨਾ ਦਿਨੇ ਥੋੜ੍ਹਾ ਮੋਟਾ ਪਾ ਲੈਂਦੇ, ਜਿਵੇਂ ਟੀ ਸ਼ਰਟਾਂ ਹੋ ਗਈਆਂ ਹਾਫ ਬਾਜੂ ਵਾਲੀਆਂ, ਉੱਦਾਂ ਦੇ ਆਪਾਂ ਜਿਹੜੇ ਕੱਪੜੇ ਨੇ ਉਹ ਆਪਾਂ ਹਲੇ ਰੱਖ ਲਏ ਬਾਹਰ, ਜ਼ਿਆਦਾ ਨਹੀਂ ਰੱਖੇ, ਬਸ ਮੈਂ ਇੱਕ ਇੱਕ ਦੋ ਦੋ ਹੀ ਰੱਖਿਆ। ਅਤੇ ਬਾਕੀ ਸਰਦੀਆਂ ਵਾਲੇ ਜੀ ਤੁਹਾਨੂੰ ਮੈਂ ਦਿਖਾਉਂਦੀ ਹਾਂ। ਮੈਂ ਇੱਕ ਵਾਰੀ ਆਪਾਂ ਅਲਮੀਰਾ ਦੇ ਵਿੱਚ ਜਿਹੜੇ ਹੈਗੇ ਸਾਰੇ ਟਿਕਾਤੀਆਂ। ਸਟੋਰ 'ਚ ਨਾ ਬੇਟੀ ਬਹਿ ਕੇ ਪੜ੍ਹ ਰਹੀ ਸੀ ਉੱਧਰ, ਆਪਣੀ ਨੂਰ ਨਹੀਂ ਪੜ੍ਹਨ ਦਿੰਦੀ। ਅਤੇ ਹਾਂਜੀ, ਮੈਂ ਤੁਹਾਨੂੰ ਦਿਖਾਉਣੀ ਸਾਰੀਆਂ ਅਲਮੀਰਾ ਦੇ ਵਿੱਚ ਕੱਪੜੇ ਜਿਹੜੇ ਮੈਂ ਸੈਟਿੰਗ ਕਰਤੀ। ਜਿਵੇਂ ਇੱਧਰਲੀ ਸਾਈਡ ਮੈਂ ਆਪਣੇ ਇੱਕ ਵਾਰੀ ਸਰਦੀਆਂ ਵਾਲੇ ਕੱਪੜੇ ਰੱਖ ਲਏ, ਅਤੇ ਇਹ ਮੇਰੇ ਥੋੜ੍ਹੇ ਜਿਹੇ ਹਾਲੇ ਕੱਪੜੇ ਪਤਲੇ ਪਏ ਨੇ ਹੈ ਨਾ, ਮੈਂ ਜ਼ਿਆਦਾ ਹਲੇ ਰੱਖੇ ਨਹੀਂ, ਜਿਵੇਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਸੰਭਾਲੇ ਨਹੀਂ ਹੈਗੇ। ਅਤੇ ਜਿਹੜੇ ਇੱਧਰ ਮੇਰੇ ਨਵੇਂ ਕੱਪੜੇ ਆ ਸਾਰੇ ਮੈਂ ਇੱਦਾਂ ਰੱਖਤੇ। ਇੱਧਰਲੀ ਸਾਈਡ ਮੈਂ ਆਪਣੇ ਪਰਸਾਂ ਦੀ ਜਿਹੜੀ ਕਲੈਕਸ਼ਨ ਆ ਉਹ ਸਾਰੀ ਇੱਧਰਲੀ ਸਾਈਡ ਇੱਦਾਂ ਰੱਖਤੀ, ਅਤੇ ਕੁਛ ਮੇਰੇ ਨਵੇਂ ਕੱਪੜੇ ਆ ਪਿਆ, ਕੁਛ ਆਪਾਂ ਬੈੱਡ ਦੇ ਵਿੱਚ ਹੀ ਰੱਖਤੇ ਹੈ ਨਾ ਇੱਦਾਂ। ਇਹ ਵਾਲੀ ਅਲਮੀਰਾ ਹੋ ਗਈ ਦੇਖੋ ਮੇਰੀ ਸੈੱਟ। ਅਤੇ ਬਾਕੀ ਇੱਧਰ ਹੈਗੀ ਆਪਣੀ ਬੇਟੀ ਦੀ, ਇਹਦੇ ਵੀ ਇੱਦਾਂ ਕੁਛ ਮੈਂ ਨਾ ਉੱਧਰ ਉੱਪਰ ਬਾਕਸ ਲਾਏ ਹੋਏ ਨੇ, ਬਾਕਸ ਦੇ ਵਿੱਚ ਜਿਵੇਂ ਬੱਚਿਆਂ ਦੇ ਸਟੋਲ ਵਗੈਰਾ ਹੋ ਗਏ, ਜਾਂ ਫਿਰ ਇੱਧਰ ਇਹਦੇ ਸੂਟ ਨੇ ਵੱਡੇ ਬਾਕਸ ਦੇ ਵਿੱਚ ਇੱਦਾਂ ਸੈੱਟ ਕਰੇ ਹੋਏ, ਜਿਹੜੇ ਇੱਥੇ ਨੇ ਇਹਦੇ ਕੋਟੀਆਂ ਵਗੈਰਾ ਕੁਛ ਇੱਦਾਂ, ਅਤੇ ਕੁਛ ਕੱਪੜੇ ਨੇ ਆਪਣੀ ਹੇਠਾਂ ਵਾਲੀ ਅਲਮੀਰਾ ਦੇ ਵਿੱਚ ਆਪਣੇ ਜੀ ਕਰ ਲਏ ਸੈੱਟ, ਕੁਛ ਮੇਰੇ ਪਏ ਨੇ ਸ਼ੋਲ ਵਗੈਰਾ ਕਹਿ ਦਈਏ ਆਪਾਂ। ਅਤੇ ਸਾਹਿਬ ਜੀ ਦੀ ਅਲਮੀਰਾ ਦੀ ਆਪਾਂ ਸੈਟਿੰਗ ਆ ਜਿਹੜੀ ਉਹ ਇੱਦਾਂ ਕੀਤੀ ਆ। ਇੱਧਰ ਉਹਨਾਂ ਦੇ ਗਰਮ ਕੱਪੜੇ ਸਾਰੇ ਉਹ ਰੱਖਤੇ, ਅਤੇ ਬਾਕੀ ਕੁਛ ਆਪਾਂ ਜਿਹੜੇ ਬਾਹਰ ਅੰਦਰ ਵਾਲੇ ਉਹ ਸਾਰੇ ਕੁਛ ਇੱਦਾਂ ਦੇ ਜਿਹੜੇ ਰੱਖਤੇ, ਕੁਛ ਉਹਨਾਂ ਦੇ ਹਲੇ ਬੈੱਡ ਦੇ ਵਿੱਚ ਪਏ ਨੇ ਜਿਹੜੇ ਜ਼ਿਆਦਾ ਯੂਜ਼ ਨਹੀਂ ਕਰਦੇ, ਜਿਵੇਂ ਜੈਕਟ ਵਗੈਰਾ ਹੋ ਗਈਆਂ ਹੈ ਨਾ। ਅਤੇ ਜਿਹੜੇ ਉਹਨਾਂ ਦੇ ਇਨਰ ਨੇ ਉਹ ਸਾਰੇ ਆਪਾਂ ਇੱਥੇ ਉੱਪਰ ਮੈਂ ਹੈਂਗਿੰਗ ਨਹੀਂ ਲਗਾਈ ਹੋਈ, ਉੱਥੇ ਆਪਾਂ ਨੇ ਸਾਰੇ ਰੱਖੇ ਹੋਏ ਆ। ਲਓ ਜੀ, ਇੱਦਾਂ ਹੋ ਗਈ ਸੈੱਟ। ਦੇ ਹੇਠਾਂ ਵਾਲੀ ਅਲਮੀਰਾ ਦੇ ਵਿੱਚ ਇੱਦਾਂ ਵੀ ਇੱਦਾਂ ਮੈਂ ਬਾਕਸ ਰੱਖੇ ਹੋਏ ਆ, ਇਹਦੇ ਵਿੱਚ ਇਹਦੇ ਆਪਾਂ ਨੇ ਨਵੇਂ ਕੱਪੜੇ ਸਾਰੇ ਉਹ ਰੱਖੇ ਹੋਏ ਆ, ਅਤੇ ਇਹਦੇ ਵਿੱਚ ਵੀ ਇਹਦੇ ਕੋਟੀਆਂ ਵਗੈਰਾ ਕੁਛ ਇੱਦਾਂ ਨੇ, ਇੱਦਾਂ ਬੈਗ ਦੇ ਵਿੱਚ ਹੀ ਮੈਂ ਰੱਖੇ ਹੋਏ ਆ, ਜਾਣੀ ਕਿ ਜਦੋਂ ਪਾਉਣੇ ਹੋਏ ਤਾਂ ਉਹਦੇ ਕੱਢ ਲੈਣਗੇ। ਅਤੇ ਕੁਛ ਕੱਪੜੇ ਆਹ ਬਾਕਸ ਦੇ ਪਿਛਲੇ ਪਾਸੇ ਨੇ, ਕੁਛ ਇਹਦੇ ਵਿੱਚ ਰੱਖੇ ਹੋਏ ਆ, ਜਿਵੇਂ ਕਿ ਪੈਂਟਾਂ ਵਗੈਰਾ ਨੇ ਪਿਛਲੇ ਪਾਸੇ ਸਾਈਡ 'ਤੇ ਰੱਖੇ ਹੋਏ ਆ। ਇਹਦੇ ਨਾਲ ਨਾ ਕੱਪੜੇ ਖਿੱਲਰਦੇ ਨਹੀਂ, ਤਾਂ ਹੀ ਮੈਂ ਇਹਨਾਂ ਦੇ ਬਾਕਸ ਨੇ ਜਿਹੜੇ ਉਹ ਇੱਦਾਂ ਲਗਾਏ ਹੋਏ ਨੇ।
ਇੱਧਰ ਮੈਂ ਚੱਕ ਲਏ ਜੀ ਕੱਪੜੇ ਕਟਿੰਗ ਕਰਨ ਦੇ ਲਈ, ਜਿਹੜੇ ਸੂਟ ਨੇ ਆਪਾਂ ਹੁਣ ਕਰ ਦਿਆਂਗੇ ਕਟਿੰਗ। ਅਤੇ ਅਲਮੀਰਾ ਦੇਖੋ ਮੈਂ ਇੱਦਾਂ ਹੈ ਨਾ ਇੱਕ ਵਾਰੀ ਸੈੱਟ ਕਰਤੀ ਹਾਂ, ਥੋੜ੍ਹਾ ਮੋਟਾ ਮੇਰਾ ਰਹਿੰਦਾ ਵਾ ਨਾ ਮਾੜਾ ਮੋਟਾ ਜਿਹਾ। ਇੱਕ ਵਾਰੀ ਆਪਾਂ ਨੇ ਜਿਹੜੇ ਕੱਪੜੇ ਨੇ ਹੈ ਨਾ ਸਰਦੀਆਂ ਵਾਲੇ ਸਾਰੇ ਜਿਹੜੇ ਆਪਾਂ ਨੇ ਸੈੱਟ ਕਰਤੇ ਹੈ ਨਾ। ਅਤੇ
ਆਏ ਹੋਏ ਆ ਜੀ ਆਪਣੇ ਕੋਲੇ ਸਿਲਾਈ ਵਾਲੇ ਕੱਪੜੇ। ਮੈਂ ਹੁਣ ਸੋਚ ਰਹੀ ਹਾਂ ਵੀ ਇੱਕ ਵਾਰ ਨਾ ਆਪਾਂ ਕਟਿੰਗ ਵਗੈਰਾ ਕਰਕੇ ਰੱਖ ਲਈਏ। ਅਤੇ ਇਹ ਆਇਆ ਜੀ ਸੂਟ ਫੈਂਡੀ ਸਿਲਕ ਦੇ ਵਿੱਚ, ਜਿਵੇਂ ਕਿ ਇਹਦੇ ਦੇਖੋ ਗਲੇ 'ਤੇ ਇੱਦਾਂ ਵਰਕ ਆ ਅਤੇ ਬਾਕੀ ਇਹਦੇ ਨਾਲ ਹੀ ਇੱਦਾਂ ਦੇਖੋ ਪੱਲੇ 'ਤੇ ਇਹ ਵਾਲਾ ਵਰਕ ਆਇਆ ਹੋਇਆ। ਇਹਨਾਂ ਦੇ ਹੈਗੇ ਨੇ ਤਿੰਨ ਸੂਟ, ਇੱਕ ਵਾਲਾ ਹੈਗਾ ਇਹ ਵਾਲਾ ਪੇਂਟ ਵਾਲਾ। ਅਤੇ ਇਹ ਹੁਣ ਨਾ ਮੈਂ ਸੋਚ ਰਹੀ ਹਾਂ ਨਾ ਵੀ ਦੋਨੇ ਤਿੰਨੇ ਮੈਂ ਨਾ ਇਕੱਠੇ ਕਟਿੰਗ ਕਰ ਲਾਂ। ਇੱਕ ਹੈਗਾ ਕੋਟਰਾਈਜ਼ ਦਾ,
ਬਾਬੂ ਬਾਬੂ ਆ ਗਿਆ ਮੈਂ।
ਇਹਦਾ ਪ੍ਰਿੰਟ ਦੇਖੋ ਬਹੁਤ ਸੋਹਣਾ ਨਾ ਕਲਰ ਆ। ਕੋਟਰਾਈਜ਼ ਆ ਨਾ ਸਰਦੀਆਂ ਦੇ ਵਿੱਚ ਬਹੁਤ ਚੱਲੀ ਹੋਈ ਆ। ਲਓ ਜੀ, ਇਹਦਾ ਹੈਗਾ ਇਹ ਵਾਲੀ ਸ਼ਰਟ ਹੈਗੀ।
ਲਓ ਜੀ, ਕੈਮਰੇ ਨਾਲ।
ਮੈਂ ਤੁਹਾਨੂੰ ਇੱਕ ਵਾਰੀ ਬੈਕ, ਇਹ ਵਾਲੀ ਹੈਗੀ ਆ ਸ਼ਰਟ ਕੋਟਰਾਈਜ਼ ਦੀ ਅਤੇ ਇਹਦੀ ਹੈਗੀ ਆ ਇਹ ਵਾਲੀ ਬੋਟਮ। ਲਓ ਜੀ, ਇਹ ਸ਼ਰਟ, ਇਹ ਬੋਟਮ ਇਹਨਾਂ ਦੀ। ਆਹ ਹੋ ਗਿਆ ਫੈਂਡੀ ਸਿਲਕ, ਤੁਹਾਨੂੰ ਪਹਿਲਾਂ ਦਿਖਾਤਾ ਜਿਵੇਂ। ਇੱਕ ਆਹ ਵਾ ਪੇਂਟ ਵਾਲਾ ਸੂਟ ਅਤੇ ਇੱਕ ਹੋਰ,
ਹੈਲੋ ਜੀ, ਮੈਂ ਆ ਗਿਆ।
ਇੱਕ ਹੈਗਾ ਜੀ ਇਹ ਵਾਲਾ ਮਸ਼ੀਨੀ ਆਰੀ ਵਾਲਾ ਸੂਟ ਹੈ ਇਹਨਾਂ ਦਾ। ਇਹ ਵਾਲਾ ਸੂਟ ਇਹਦੇ ਪੱਲੇ 'ਤੇ ਇੱਦਾਂ ਵਰਕ ਕੀਤਾ ਹੋਇਆ।
ਦੇਖ ਤੇ ਕਟੋਰੇ ਵਾਬੀ ਤੇ ਕਟੋਰੇ।
ਇੱਕ ਇਹ ਆ ਕਟਿੰਗ ਕਰਨ ਵਾਲੀ, ਇੱਕ ਮੈਡਮ ਦਾ ਸੂਟ ਆ। ਦੇਖਦੇ ਮੇਰੀ ਸਲਾਹ ਵੀ ਹੁਣ ਮੈਂ ਦੋ ਤਿੰਨ ਨਾ ਇਕੱਠੇ ਆ ਜਿਹੜੇ ਕਟਿੰਗ ਕਰ ਲਾਂ। ਪਹਿਲਾਂ ਆਪਾਂ ਫੈਂਡੀ ਸਿਲਕ ਵਾਲਾ ਸੂਟ ਆ ਜਿਹੜੀ ਇਹਦੀ ਕਟਿੰਗ ਆ ਜਿਹੜੀ ਆਪਾਂ ਕਰਦੇ। ਇਹ ਵਾਲੀ ਬੋਟਮ ਇਹਨਾਂ ਦੀ, ਇਹ ਤੁਹਾਨੂੰ ਪਹਿਲਾਂ ਦਿਖਾਈ ਆ ਵਰਕ ਵਾਲੀ, ਉਹ ਹੈਗੀ ਆ ਸ਼ਰਟ। ਇੱਦਾਂ ਘੇਰੇ ਦੇ ਉੱਤੇ ਵਰਕ ਆ, ਇੱਦਾਂ ਇਹਨਾਂ ਦੇ ਇਹ ਚੀਜ਼ ਹੈਗੀ ਇਹਨਾਂ ਦੇ ਗਲੇ 'ਤੇ ਵਰਕ।
ਹੁਣ ਭੁੱਲ ਗਏ ਜੀ, ਆਪਣੇ ਕੋਲ ਨਾ ਅਚਾਰ ਵਾਲੇ ਨਿੰਬੂ ਵੀ ਆ ਗਏ ਅਚਾਰ ਪਾਉਣ ਲਈ। ਇੰਨੇ ਸਾਰੇ ਨੇ, ਦੇਖੋ ਹੋਣਗੇ ਘੱਟੋ ਘੱਟ 2-2.5 ਕਿਲੋ, ਯਾਨੀ ਆਪਣੀ ਮਾਸੀ ਕੇ ਨੇ ਪਿਛਲੇ ਪਾਸੇ ਘਰੇ ਉਹਨਾਂ ਦੇ ਲੱਗੇ ਹੋਏ।
ਹਾਂਜੀ, ਇੱਥੇ ਟਾਈਮ ਹੋ ਗਿਆ ਤਕਰੀਬਨ 5:30 ਦਾ ਟਾਈਮ ਆ ਜਿਹੜਾ ਹੋ ਗਿਆ। ਅਤੇ ਮੈਂ ਸੋਚਿਆ ਸੀਗਾ ਵੀ ਚਲੋ ਸੂਟ ਕਟਿੰਗ ਕਰਦੀ ਹਾਂ, ਪਰ ਨਹੀਂ ਹੈ ਨਾ, ਸ਼ੋਪ 'ਤੇ ਕਸਟਮਰ ਆ ਗਏ ਸੀ, ਉਹਦੇ ਕਰਕੇ ਮੇਰੇ ਤੋਂ ਸੂਟ ਕਟਿੰਗ ਜਿਹੜੇ ਨਹੀਂ ਹੋਏ। ਅਤੇ ਓਨੇ ਟਾਈਮ ਦੇ ਵਿੱਚ ਜਾਣੀ ਕਿ ਦਾਲ ਦਾ ਟਾਈਮ ਹੋ ਗਿਆ, ਸ਼ਾਮ ਦਾ ਟਾਈਮ ਹੋ ਗਿਆ। ਬੱਚੇ ਕਹਿਣ ਲੱਗ ਗਏ, ਇਹਨਾਂ ਨੇ ਖਾਣੀ ਸੀਗੀ ਕੜ੍ਹੀ, ਵੀ ਚਲੋ ਕੜ੍ਹੀ ਬਣਾ ਕੇ ਦਿਓ। ਵੈਸੇ ਮੈਂ ਸ਼ਾਮ ਨੂੰ ਜਿਹੜੀ ਕੜ੍ਹੀ ਆ ਬਹੁਤ ਅਵੋਇਡ ਕਰਦੀ ਹਾਂ ਵੀ ਨਹੀਂ ਖਾਂਦੇ ਹੈਗੇ, ਪਰ ਬੱਚਿਆਂ ਅੱਗੇ ਉਹ ਹੋਣਾ ਪੈਂਦਾ। Noor ਨਾ ਕਈ ਦਿਨਾਂ ਦੀ ਜਿੱਦ ਕਰਨ ਡਈ ਸੀ ਵੀ ਮੈਂ ਕੜ੍ਹੀ ਖਾਣੀ ਆ, Noor ਖਾ ਕੇ ਬਹੁਤ ਖੁਸ਼ ਹੁੰਦੀ, ਤਾਂ ਕਰਕੇ ਨਾ ਇੱਥੇ ਮੈਂ ਚਲੋ ਕੜ੍ਹੀ ਆਪਾਂ ਬਣਾ ਦਿੰਦੇ ਹਾਂ। ਜਿਹੜੀ ਕੜ੍ਹੀ ਆ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਬਣਾਈ ਆ। ਬਸ ਇੱਥੇ ਨਾ ਹੀ ਮੇਰੇ ਕੋਲ ਆਲੂ ਸੀਗੇ ਹੈ ਨਾ, ਸਿੰਪਲ ਬਸ ਪਿਆਜ਼ ਦਾ ਤੜਕਾ ਲਗਾ ਕੇ ਬਸ ਇੱਦਾਂ ਹੀ ਆਪਾਂ ਜਿਹੜੀ ਹੈਗੀ ਕੜ੍ਹੀ ਆ ਜਿਹੜੀ ਬਣਾ ਤੀ ਆ। ਨਮਕ ਮਿਰਚ ਵੀ ਮੈਂ ਇੱਥੇ ਘੱਟ ਹੀ ਰੱਖਿਆ ਸੀਗਾ, ਮੈਂ ਕਿਹਾ ਚਲੋ ਬੱਚਿਆਂ ਨੇ ਖਾਣੀ ਆ ਨਾ। ਅਤੇ ਦਾਲ ਵੈਸੇ ਮੈਂ ਬਣਾਉਂਗੀ ਇੱਥੇ ਮੂੰਗੀ ਦੀ ਸਾਰਿਆਂ ਲਈ, ਜਿਵੇਂ ਸਾਹਿਬ ਜੀ ਨਹੀਂ ਖਾਂਦੇ ਸ਼ਾਮ ਨੂੰ ਕੜ੍ਹੀ, ਤਾਂ ਕਰਕੇ ਮੈਂ ਇੱਥੇ ਮੂੰਗੀ ਦੀ ਦਾਲ ਬਣਾਉਂਗੀ।
ਹਾਂਜੀ, ਤੇ ਨਾਲ ਹੀ ਮੈਂ ਦਾਲ ਆ ਜਿਹੜੀ ਇੱਕ ਵਾਰੀ ਰੱਖਤੀ ਸੀਗੀ ਕੁੱਕਰ ਦੇ ਵਿੱਚ ਪਾ ਕੇ, ਨਮਕ, ਮਿਰਚ, ਹਲਦੀ ਵਗੈਰਾ ਪਾ ਕੇ ਵੀ ਇੱਕ ਵਾਰੀ ਕੜ੍ਹੀ ਨੂੰ ਤੜਕਾ ਲੱਗ ਜੂ। ਉਸ ਤੋਂ ਬਾਅਦ ਨਾਲ ਹੀ ਆਪਾਂ ਜਿਹੜੀ ਦਾਲ ਆ ਉਹ ਬਣਨੀ ਰੱਖ ਦਾਂਗੇ। ਇੱਥੇ ਨਾ ਸ਼ਾਮ ਵਾਲੇ ਥੋੜ੍ਹੇ ਜਿਹੇ ਬਰਤਨ ਸੀਗੇ ਸਾਫ਼ ਕਰਨ ਵਾਲੇ, ਮੈਂ ਕਿਹਾ ਨਾਲ ਹੀ ਮੈਂ ਉਹ ਵੀ ਬਰਤਨ ਵੀ ਖੜ੍ਹੇ ਖੜ੍ਹੇ ਇੱਥੇ ਸਾਫ਼ ਆ ਜਿਹੜੇ ਕਰ ਦਿੰਦੀ ਹਾਂ। ਕਿਚਨ 'ਚ ਜਦੋਂ ਇੱਕ ਵਾਰੀ ਆਉਣਾ ਹੁੰਦਾ ਤਾਂ ਤਕਰੀਬਨ ਘੰਟੇ ਕੁ ਦਾ ਕੰਮ ਆ ਜਿਹੜਾ ਹੁੰਦਾ ਗਾ, ਬਸ ਇੱਕ ਵਾਰੀ ਆ ਜਾਣਾ ਤਾਂ ਮੈਂ ਕਿਚਨ ਦਾ ਕੰਮ ਆ ਜਿਹੜਾ ਪੂਰੇ ਖਤਮ ਕਰਕੇ ਬਾਹਰ ਜਾਂਦੀ ਹਾਂ। ਅਤੇ ਕਈ ਵਾਰੀ ਹੁੰਦਾ ਵੀ ਚਲੋ ਕੋਈ ਕਸਟਮਰ ਆ ਜੇ ਹੈ ਨਾ, ਜਾਂ ਕੋਈ ਆ ਜਾਵੇ ਹੈ ਨਾ, ਫਿਰ ਤਾਂ ਮੈਨੂੰ ਉਹ ਹੋ ਜਾਂਦਾ, ਨਹੀਂ ਤਾਂ ਤਕਰੀਬਨ ਇੱਕ ਘੰਟੇ ਦਾ ਕੰਮ ਹੁੰਦਾ, ਜਿਵੇਂ ਬਰਤਨ ਵਗੈਰਾ ਹੋ ਗਏ। ਵੈਸੇ ਜ਼ਿਆਦਾਤਰ ਹੁਣ ਮੈਂ ਇਕੱਠੇ ਨਾ ਬਹੁਤ ਘੱਟ ਕਰਦੀ ਹਾਂ, ਹੁਣ ਤਾਂ ਨਾਲ ਦੀ ਨਾਲ ਸਾਫ਼ ਕਰ ਦਿੰਦੀ ਹਾਂ, ਕਿਉਂਕਿ ਜਦੋਂ ਕਸਟਮਰ ਹੋ ਜਾਂਦੇ ਜਾਂ ਕੋਈ ਸਿਲਾਈ ਵਾਲਾ ਕੰਮ ਹੋ ਜਾਂਦਾ, ਫਿਰ ਥੋੜ੍ਹੇ ਜਿਹੇ ਬਰਤਨ ਨੇ ਇਕੱਠੇ ਹੋ ਜਾਂਦੇ ਆ, ਕਿਉਂਕਿ ਬੱਚੇ ਵੀ ਨੇ ਘਰ ਹੈ ਨਾ, ਜੇ ਬੱਚਿਆਂ ਨੇ ਕੋਈ ਚਾਹ ਪਾਣੀ ਪੀਤਾ ਤਾਂ ਉੱਦਾਂ ਹੀ ਰੱਖ ਦਿੰਦੇ ਹੈਗੇ, ਤਾਂ ਕਰਕੇ ਹੋ ਜਾਂਦਾ ਗਾ। ਅਤੇ ਹਾਂਜੀ, ਮੈਂ ਨਾ ਸਰਦੀਆਂ ਵਾਲੇ ਕੱਪੜੇ ਸਾਰੇ ਇੱਕ ਵਾਰੀ ਸੰਭਾਲ ਤੇ। ਅਤੇ ਹਾਂਜੀ, ਸਰਦੀਆਂ ਵਾਲੇ ਕੱਪੜੇ ਮੈਂ ਨਾ ਸਾਰੇ ਸੰਭਾਲ ਤੇ, ਯਾਨੀ ਕਿ ਅਲਮੀਰਾ ਵਗੈਰਾ ਦੇ ਵਿੱਚ ਦੇਖੋ ਸੈਟਿੰਗ ਕਰਤੀ। ਅਤੇ ਮੇਰੇ ਤੋਂ ਯਾਨੀ ਕਿ ਕੱਢਣ ਵਗੈਰਾ ਦੀ ਕੋਈ ਵੀ ਵੀਡੀਓ ਨਹੀਂ ਬਣੀ ਹੈਗੀ, ਬਸ ਥੋੜ੍ਹਾ ਜਿਹਾ ਕੁਛ ਇੱਦਾਂ ਸੀ ਵੀ ਆਪਣਾ ਜਿਹੜਾ ਕੰਮ ਆ ਜਿਹੜਾ ਜਲਦੀ ਨਿਬੜ ਜੇ, ਕਿਉਂਕਿ ਜਦੋਂ ਆਪਾਂ ਇਹ ਵੀਡੀਓ ਬਣਾਉਣ ਲੱਗ ਜਿਹੜਾ ਘੰਟੇ ਦਾ ਕੰਮ ਆ ਨਾ, ਯਾਨੀ ਕਿ ਡੇਢ ਘੰਟਾ ਲੱਗ ਜਾਂਦਾ ਵੀ ਕੈਮਰਾ ਸੈੱਟ ਵਗੈਰਾ ਕਰਨਾ ਨਾ। ਇਸ ਲਈ ਮੈਨੂੰ ਇੱਦਾਂ ਸੀ ਵੀ ਚਲੋ ਇੱਕ ਵਾਰੀ ਆਪਾਂ ਹੈ ਨਾ ਕੱਪੜੇ ਵਗੈਰਾ ਆਪਣੇ ਸੰਭਾਲ ਦਈਏ। ਅਤੇ ਹਾਂਜੀ, ਦੇਖੋ ਇੱਥੇ ਕੜ੍ਹੀ ਆਪਣੀ ਬਣ ਗਈ ਅਤੇ ਕੜ੍ਹੀ ਦੇ ਵਿੱਚ ਪਾ ਦਾਂਗੇ ਜੀ ਆਪਾਂ ਧਨੀਆ, ਅਤੇ ਬਹੁਤ ਟੇਸਟੀ ਬਣੀ ਸੀ ਕੜ੍ਹੀ। ਅਤੇ ਹਾਂਜੀ, ਆਪਾਂ ਅੱਜ ਦੇ ਬਲੌਗ the and ਕਰਦੇ ਹਾਂ। ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਕਮੈਂਟ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਆਪਾਂ ਇੱਕ ਨਵੇਂ ਬਲੌਗ ਦੇ ਨਾਲ। ਅਤੇ ਹਾਂਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਅੱਗੇ ਵੀ ਆਪਣੇ ਚੈਨਲ ਨੂੰ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।